ਗੁਰੂ ਪਿਆਰਿਓ, ਸਵਾਲ ਹੈ, ਪਰਲੋਕ ਵਿੱਚ ਕਿਸ ਦੀ ਪੁੱਛਗਿੱਛ ਨਹੀਂ ਹੁੰਦੀ? ਇਸ ਸਵਾਲ ਦਾ ਜਵਾਬ ਗੁਰੂ ਜੀ ਬਾਹਠ ਅੰਗ ਤੇ ਬਖਸ਼ਿਸ਼ ਕਰਦੇ ਹਨ। ਰਾਮ ਨਾਮ ਧਨ ਨਿਰਮਲੋ, ਜੇ ਦੇਵੈ ਦੇਵਨਹਾਰ। ਪਰਮਾਤਮਾ ਦਾ ਨਾਮ ਪਵਿੱਤਰ ਧਨ ਹੈ, ਤਦੋਂ ਹੀ ਮਿਲਦਾ ਹੈ ਜੇ ਦੇਣ ਦੇ ਸਮਰੱਥ ਹਰੀ ਆਪ ਦੇਵੇ। ਆਗੈ ਪੂਛ ਨਾ ਹੋਵੀ, ਜਿਸ ਬੇਲੀ ਗੁਰ ਕਰਤਾਰ। ਨਾਮ ਧਨ ਹਾਸਲ ਕਰਨ ਵਿੱਚ ਇਸ ਮਨੁੱਖ ਦਾ ਸਹਾਈ ਗੁਰੂ ਆਪ ਬਣੇ, ਕਰਤਾਰ ਆਪ ਬਣੇ, ਪਰਲੋਕ ਵਿੱਚ ਉਸ ਉੱਤੇ ਕੋਈ ਇਤਰਾਜ਼ ਨਹੀਂ ਹੁੰਦਾ। ਆਪੇ ਆਪ ਛੁਡਾਏ ਛੂਟੀਐ, ਆਪੇ ਬਖਸ਼ਣਹਾਰ। ਮਾਇਆ ਦੇ ਮੋਹ ਤੋਂ ਪ੍ਰਭੂ ਆਪ ਹੀ ਬਚਾਏ ਤਾਂ ਬਚ ਸਕੀਂਦਾ ਹੈ। ਪ੍ਰਭੂ ਆਪ ਹੀ ਬਖਸ਼ਿਸ਼ ਕਰਨ ਵਾਲਾ ਹੈ। ਗੁਰੂ ਪਿਆਰਿਓ, ਜਿਸ ਦਾ ਬੇਲੀ ਗੁਰ ਕਰਤਾਰ ਆਪ ਹੁੰਦਾ ਹੈ, ਆਪ ਬਣਦਾ ਹੈ, ਉਸ ਦੀ ਅੱਗੇ ਪਰਲੋਕ ਵਿੱਚ ਪੁੱਛਗਿੱਛ ਨਹੀਂ ਹੁੰਦੀ।